ਲੈ ਭਾਈ ਪੱਠ ਲੈਣੀ ਆ ਸੀ 2-3000 ਅੱਜ ਮਿਲ ਜੇ ਮਹੀਨੇ ਨੂੰ ਮਿਲ ਜੇ 4 ਮਹੀਨੇ ਨੂੰ ਕੋਈ ਗੱਲ ਨਹੀਂ ਤੇ ਮਾਲਕ ਨੇ ਹਾਂ ਦੇਖ ਲਓ ਜੰਨੇ ਦੀ ਹੈਗੀ ਲੈ ਕਿਉਂ ਜਨਾਬ ਆयो ਦੋ ਮਾਈਕ ਮੁੰਡਿਓ ਡਾਕਟਰ ਸਾਹਿਬ ਦੇ ਲਾ ਦੋ ਕੋਈ ਨਹੀਂ ਮਾਈਕ ਮੇਰੇ ਵਾਲੇ ਪੱਟ ਕੇ ਦੇ ਲਾ ਦੋ ਉਹ ਕੋਈ ਨਹੀਂ ਮਾਈਕ ਲਾਓ ਜੀ ਲਾਓ ਲਾਓ ਇੱਕ ਮਹੀਨੇ ਤੇ ਕੰਮ ਨਹੀਂ ਚੱਕੋ ਚਾਲੇ ਗੱਲ ਕਰੋ ਬਸ ਛੜ ਦੇ 500 ਦਾ ਲੋਡ ਫੇਰ ਥੱਲੇ ਧਰਤੀ ਮਾਤਾ ਨੂੰ ਟੇਕੀ ਐ ਮੱਥਾ ਨਹੀਂ ਫਾਈ ਤੇਰੇ ਖਾਰੇ ਤੋਂ ਚੱਲ ਰਹੇ ਆ ਰੱਬ ਬਾਥਨ ਦੀ ਖੈਰ ਸੁੱਖ ਰੱਖੇ ਲੈ ਮੈਂ ਵੀ ਕਿਹੜਾ ਕਰੂੰ ਸੌਦਾ ਬਾਈ ਕਰੂੰ ਕਿ ਤੂੰ ਮਰਜ਼ੀ ਕਰ ਲੈ ਲੈ ਬਾਈ ਪੱਠ ਲੈਣੀ ਆ ਸੀ 2-3000 ਅੱਜ ਮਿਲ ਜੇ ਮਹੀਨੇ ਨੂੰ ਮਿਲ ਜੇ ਚਾਰਵੇਂ ਨੂੰ ਕੋਈ ਗੱਲ ਨਹੀਂ ਪੱਠ ਵੀ ਲੈਣੀ ਆ ਓਕੇ ਦੀ ਰਿਪੋਰਟ ਤੇ ਡਾਕਟਰ ਸਾਹਿਬ ਦੀ ਕਰਨੀ ਆ ਪੂਰੀ ਆਪਾਂ ਸਾਰੀ ਮੰਡੀ ਨੇ ਸਪੋਰਟ ਠੀਕ ਹੈ ਠੀਕ ਹੈ ਗੱਲ ਇਹ ਡਾਕਟਰ ਸਾਹਿਬ ਅਮਰੀਕਾ ਕੈਨੇਡਾ ਤੋਂ ਆਏ ਨੇ ਠੀਕ ਹੈ ਜੀ ਤੇ ਪਹਿਲਾ ਢੇੜਾ ਲਾ ਕੇ ਗਏ ਨੇ ਮੰਡੀ ਦੇ ਵਿੱਚ ਆਪਾਂ ਵੀਡੀਓ ਚਾਲੂ ਕਰ ਰਹੇ ਆ ਠੀਕ ਹੈ ਜੀ ਤੇ ਭਾਈਆਂ ਨੂੰ ਚੈਨਲਾਂ ਨੂੰ ਕਹਿੰਦਾ ਵੀਡੀਓ ਵਧੀਆ ਬਣਾਇਓ ਧੰਨਵਾਦ ਸਾਰੀ ਮੰਡੀ ਦਾ ਤੇ ਵੱਡੇ ਪੱਧਰ ਤੇ ਕੰਮ ਚੱਕਿਆ ਇਹ ਠੀਕ ਹੈ ਜੀ ਸਟਿੱਪਰ ਨਾਲ ਮਿਲ ਕੇ ਰਾਜੂ ਬਾਈ ਹੋਰਾਂ ਨੇ ਤੇ ਇਹਨਾਂ ਨੇ ਜਿਹੜੇ ਲੋਕ ਕਹਿੰਦੇ ਨੇ ਰਾਜੂ ਬਾਈ ਨੂੰ ਰਾਜੂ ਬਹੁਤ ਮਾੜਾ ਹੈ ਪਰ ਰਾਜੂ ਆਪਣੇ ਸੂਲਾਂ ਚ ਨਹੀਂ ਮਾੜਾ ਲੋਕ ਕਹਿੰਦੇ ਕਹੀਂ ਜਾਣ ਚਾਹੀ ਮੈਨੂੰ ਗਾੜਾ ਠੀਕ ਹੈ ਆਸੀ ਨੇ 12 ਕਿਲਿਆਂ ਦੇ ਵਿੱਚ ਨਵੇਂ ਸ਼ਹਿਰ ਫਾਰਮ ਖੋਲਤਾ ਗਵਰਨਮੈਂਟ ਦੀ ਥਰੂ ਠੀਕ ਹੈ ਜੀ ਨਵੀਂ ਕੰਪਨੀ ਦੀ ਥਰੂ ਠੀਕ ਹੈ ਬਾਕੀ ਡਾਕਟਰ ਸਾਹਿਬ ਤੋਂ ਦੋ ਚਾਰ ਗੱਲਾਂ ਮੈਂ ਪੁੱਛੂੰਗਾ ਤੇ ਨਾਲ ਮੈਂ ਜੋੜ ਲਿਆ ਬੀਗਾ ਬੌਲਾ ਜਿਹਾ ਬੰਦਾ ਠੀਕ ਹੈ ਹੁਣ ਆਪਾਂ ਦੇਖਦੇ ਆਂ ਵੀ ਕਿਹ ਜਾ ਚੜਦਾ ਕਮਪੂਰ ਮਹਾਰਾਜ ਰੱਖੂਗਾ ਖੈਰ ਵਧੀਆ ਚੜੂ ਵੀ ਸਾਨੂੰ ਲੋੜ ਹੈ ਪੱਠਾਂ ਦੀ ਹਰ ਹਫਤੇ ਜੇ ਡਾਕਟਰ ਸਾਹਿਬ ਗੇੜਾ ਮਾਰਿਆ ਕਰਨਗੇ ਕੋਈ ਦਿੱਕਤ ਤਾਂ ਬਿਸ਼ੱਕ ਲੱਗ ਜੇ ਨਹੀਂ ਜਰੂਰ ਆਇਆ ਕਰਾਂਗੇ ਬਾਰੀਆਂ ਕੰਪਨੀਆਂ ਨੂੰ ਆਪਾਂ ਪੱਠਾਂ ਇਕੱਠੀਆਂ ਕਰਕੇ ਦੇਣੀਆਂ ਨੇ ਇਹ ਤੰਦਾ ਲੋਕ ਕਹਿੰਦੇ ਤੇ ਵੀ ਖੜੂਗਾ ਪਰ ਇਹ ਤੰਦਾ ਸੀ ਖੜਨ ਨਹੀਂ ਦੇਣਾ ਇਹ ਦੁੱਗਣਾ ਵਧਾਤਾ ਖੜਦਾ ਹੀ ਨਹੀਂ ਮੰਡੀਆਂ ਲਾਓ ਛੋਟੀਆਂ ਲਾਓ ਵੱਡੀਆਂ ਲਾਓ ਛੋਟੀਆਂ ਚੋਂ ਵੱਡੀਆਂ ਚੱਲ ਜਾਓ ਵੱਡੀਆਂ ਚੋਂ ਛੋਟੀਆਂ ਚੱਲ ਜਾਓ ਖਰੀਦੀ ਕਰਕੇ ਸਾਨੂੰ ਕੰਪਨੀ ਨੂੰ ਮਾਲ ਪਹਚਾਓ ਸਾਡਾ ਰਿਹਾ ਕੰਮ ਗਾਂਹ ਭਾਰ ਲੈ ਦੇਸ ਪਹਚਾਉਣਾ ਤੇ ਬਾਈਆਂ ਨੇ ਨਾਲ ਜੋੜ ਲਿਆ ਮੈਂ ਕੰਪਨੀ ਵਾਲੇ ਦਾ ਧੰਨਵਾਦ ਹਾਂ ਡਾਕਟਰ ਸਾਹਿਬ ਦੋ ਚਾਰ ਗੱਲਾਂ ਤੁਸੀਂ ਸਾਨੂੰ ਵੀ ਦੱਸੋ ਲੈ ਵੀ ਮੈਂ ਫੇਰ ਪਾਸਾ ਉਹਦਾ ਵੀ ਕਰਾਂਗੇ ਵੀਡੀਓ ਵੀ ਜ਼ਰੂਰੀ ਬਣਾਉਣੀ ਹੈ ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ ਸੋ ਆਪਣਾ ਪਿਤਾ ਪਿਤਾਪੁਰਖੀ ਇਹ ਕਿੱਤਾ ਸੀਗਾ ਹਾਂਜੀ ਇਹਨੂੰ ਅਸੀਂ ਭੁੱਲੇ ਹੋਏ ਆ ਠੀਕ ਹੈ ਠੀਕ ਹੈ ਜੀ ਖੜੇ ਹੋ ਜਾਓ ਮਾਰੇ ਜੇ ਕਿੱਤਾ ਕੋਈ ਨਹੀਂ ਬੈਠੇ ਰੁੱਬੋ ਜੁਰ ਕੇ ਬੈਠੋ ਇਹ ਕਿੱਤੇ ਨੂੰ ਅਸੀਂ ਪੂਰੇ ਇੰਡੀਆ ਦੇ ਵਿੱਚ ਇੱਕ ਨੰਬਰ ਤੇ ਲੈ ਕੇ ਜਾਣਾ ਇਹ ਸਾਡੀ ਪਲਾਨਿੰਗ ਹੈਗੀ ਆ ਠੀਕ ਹੈ ਜਿਹੜੇ ਦੋਸਤ ਵੀਡੀਓ ਥਰੂ ਦੇਖਦੇ ਆ ਕਿ ਜਿਨ੍ਹਾਂ ਦੇ ਕੋਲ ਫਾਰਮ ਬਣਾਉਣ ਜੋਗਾ ਪੈਸੇ ਨਹੀਂ ਹੈਗੇ ਮੰਨ ਲਓ ਉਹਨਾਂ ਕੋ ਉਹ ਇਸ ਬੱਕਰੀ ਪਾਲਣ ਦੇ ਵਿੱਚ ਆਉਣਾ ਚਾਹੁੰਦੇ ਉਹਨਾਂ ਕੋ ਫਾਰਮ ਬਣਾਉਣ ਜੋਗੇ ਪੈਸੇ ਨਹੀਂ ਹੈਗੇ ਉਹ ਸਾਡੇ ਨਾਲ ਕੰਟੈਕਟ ਕਰ ਲੈਣ ਅਸੀਂ ਉਹਨਾਂ ਦੀਆਂ ਬੱਕਰੀਆਂ ਆਪਣੇ ਫਾਰਮ 'ਚ ਰੱਖ ਕੇ ਪਾਲਾਂਗੇ ਠੀਕ ਹੈ ਜੀ ਸੋ ਐਦਾਂ ਦੀਆਂ ਪਲਾਨਿੰਗਾਂ ਲੈ ਕੇ ਬੈਠੇ ਆ ਜਿਨ੍ਹਾਂ ਦੇ ਕੋਲ ਜੋ ਵੀ ਕਿੱਤਾ ਛੋਟਾ ਵੀ ਹੈਗਾ ਉਹ ਵੀ ਸਾਡੇ ਨਾਲ ਜੁੜ ਜਾਣਾ ਸੀ ਉਹਨਾਂ ਤੇ ਉਹਨਾਂ ਦਾ ਜਿਹੜਾ ਮਾਲ ਖਰੀਦ ਕੇ ਅੱਗੇ ਵੇਚਾਂਗੇ ਧੰਨਵਾਦ ਜੀ ਤੁਹਾਡਾ ਧੰਨਵਾਦ ਜੀ ਤੁਹਾਡਾ ਵਾਹ ਜੀ ਵਾਹ ਲੈ ਵੀ ਆ ਜਾ ਭਾਈ ਲੈ ਪਹਿਲੀ ਵਾਰ ਤਪਾਰਨੀ ਤੈਨੂੰ ਮਾਰਦਾ ਨਾ ਸਿਆਣੇ ਬੰਦੇ ਨਾਲ ਕੋਈ ਮਜ਼ਾਕਬਾਜ਼ੀ ਕਰਾਂ ਵੀ ਲੈ ਲੈ 4500 ਲੈ ਲੈ ਪੰਜ ਠੀਕ ਹੈ ਜੀ ਐਵੇਂ ਪਵਾ ਦਿਆਂ ਤੇਰੇ ਸਿਰ 'ਚ ਗੰਜਾ ਲੜਤੀਆਂ ਦਾ 6000 ਰੱਟ ਦਾ ਧੜਤੀ ਮੂਣੀ ਤੇ ਰੰਗੂ ਠੀਕ ਹੈ ਹੁਣ ਮੇਰੀ ਵੀ ਹੋ ਜੂ ਮੂਣੀ ਨਹੀਂ ਆ ਲੋ ਫੜੋ ਪੈਸੇ ਨਹੀਂ ਨਹੀਂ ਪੈਸੇ ਮੈਂ ਨਹੀਂ ਕੋਈ ਚੱਕਰ ਕੀ ਪੈਸਾ ਮੇਰੇ ਤਾਂ ਗੱਲ ਬਣਦੀ ਨਹੀਂ ਆਪਾਂ ਮੈਂ ਦੇਖੋ ਤੇਰੀ ਸੋਣਾ ਮੈਂ ਮੈਂ 2-4 ਗੱਲਾਂ ਨਹੀਂ ਕਰਦੀ ਇੱਕੋ ਬਹਿਰ ਫालतू ਨਹੀਂ ਹੈਗਾ ਨਾ ਡਾਕਟਰ ਸਾਹਿਬ ਨੇ ਮਾਲ ਬਹੁਤ ਖਰੀਦਣਾ ਅੱਜ ਨਹੀਂ ਉਹ ਤਾਂ ਠੀਕ ਆ ਖਰੀਦਣਾ ਫਿਰ ਹੁਣ ਆਪਾਂ ਵੀ ਤੈਨੂੰ ਪਤਾ ਕਰਾ ਸਕਦੇ ਹਾਂ ਜੀ ਜਰਾ ਆਪਾਂ ਦੇ ਬਹੁਣੀ ਕਰਨੇ ਯਾਰ ਬਾਈ ਨਾ ਤਾਂ ਬਾਈ ਨੂੰ ਮਾਰ ਕੋਈ ਨਹੀਂ ਦਾ ਟਾਈਮ ਹੈ ਬਸ ਚਾ ਸਾਡੇ ਸੀ ਦੀ ਹੋ ਗਈ ਬਸ ਨਿਪੜ ਬਸ ਨਹੀਂ ਜੀ ਨਿਪੜ ਗਿਆ ਨਹੀਂ ਤੂੰ ਬੜਾ ਨਾ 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 ਨਿਪੜ ਗਿਆ ਨਹੀਂ ਰਾਜੀ ਬੜਾ ਜੇ ਨਹੀਂ ਮੰਨਣਾ ਕਰਦਾ ਕੋਈ ਗੱਲ ਨਹੀਂ ਆਪਾਂ ਬਸ ਨਿਪੜ ਗਿਆ ਫੇਰ ਰਹਿਣ ਦਿਓ ਕੋਈ ਨਹੀਂ ਨਿਪੜ ਗਿਆ ਜੀ ਨਿਪੜ ਗਿਆ ਜੀ ਦੇ ਦੇ ਬੱਸ ਜੇ ਨਹੀਂ ਮੰਨਾਂਗਾ ਕੋਈ ਦਿੱਕਤ ਨਹੀਂ ਦੇ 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 ਸਾਈ ਵਾਲਾ ਤਾਂ ਅੱਜ ਮੈਨੂੰ ਵਾਪਸ ਹੋ ਗਿਆ ਜੀ ਹੋ ਗਿਆ ਇਹ ਬੰਦਾ ੜੀ ਕਰਨ ਵਾਲਾ ਨਹੀਂ ਮੈਨੂੰ ਪਤਾ 1000 2000 ਤੇ ਆ ਲਓ ਜੀ ਬਸ ਬਦਲਵਾ ਦੇ ਹੋਏ ਬੋਣੀ ਵਾਲਾ ਚੰਗਾ ਹੈ ਲੋਟ ਇਹਦੇ ਨਾਲ ਸੌਦੇ ਕਰਾਂਗੇ ਸੌਦੇ ਦੋ 400 ਦੇ ਰਾਜੂ ਜੀ ਨਹੀਂ ਨਹੀਂ ਬਸ ਆ ਹੋ ਗਿਆ ਆ ਸਾਮੋ ਜੀ ਪੈਸੇ